ਰੇਡੀ ਸ਼ੇਡੀ ਹੋ ਕੇ ਮੁੰਡੇ ਆਏ ਨੇ ਵਿਆਹ, ਯਾਰ ਦੇ ਵਿਆਹ ਦਾ ਯਾਰੋ ਗੋਡੇ ਗੋਡੇ ਚਾ। ਲੁੱਟੀ ਜਾਣ ਪੈਗ ਪਟਿਆਲਾ ਦੇ ਨਜ਼ਾਰੇ, ਨੱਚਣੇ ਨੂੰ ਖੜੇ ਯਾਰੋ ਗੱਭਰੂ ਕੁਵਾਰੇ। ਬਰਾਊਨ ਸ਼ੇਡ ਅੱਖਾਂ ਵਾਲੀ ਦੇਖੀਏ ਕੁੜੀ, ਬਰਾਊਨ ਸ਼ੇਡ ਅੱਖਾਂ ਵਾਲੀ ਦੇਖੀਏ ਕੁੜੀ, ਪਲਾਂ ਵਿੱਚ ਕਰਤੇ ਸ਼ਰਾਬੀ ਮੁੰਡੇ ਸਾਰੇ।
ਵਸ ਦਿਲ ਦੇ ਕਰੀਬ ਆ ਕੇ ਦਰਦ ਹਸੀਬ, ਵਸ ਗਈਆਂ ਦਿਲ ਵਿੱਚ ਪਈ ਅੱਖੀਆਂ ਨੂੰ ਖਿੱਚ। ਇਸ਼ਕ ਦੇ ਦਿਲ ਵਿੱਚ ਵੱਜਦੇ ਨੇ ਸਾਜ਼, ਆਖਦਾ ਏ ਸੱਚ ਸਦਾ ਮਿਸਟਰ ਬਾਜ਼।
ਮਿਸਟਰ ਬਾਜ਼, ਕੀ ਕਹਿਣਾ ਚਾਹੋਗੇ? ਮੌਕਾ ਮਿਲਿਆ, ਮੇਰਾ ਖਿਆਲ ਮੈਨੂੰ ਇਹ ਲੱਗਦਾ ਵੀ ਜ਼ਿੰਦਗੀ ਦਾ ਪਹਿਲਾ ਮੌਕਾ ਜਿਹੜਾ ਮਿਲਿਆ, ਬਹੁਤ ਸੋਹਣਾ ਕੰਮ ਕੀਤਾ, ਸ਼ਲਾਘਾਯੋਗ ਆ, ਸੋਹਣੀ ਚੀਜ਼ ਨੂੰ ਸੋਹਣੀ ਕਿਹਾ ਜਾਂਦਾ। ਕੀ ਕਹਿਣਾ ਚਾਹੋ?
ਮੈਨੂੰ ਦਾਰਵਿਨ ਜੀ ਨੇ ਰੈਪ ਦਾ ਮੌਕਾ ਮਿਲਿਆ, ਮੈਨੇ ਰੈਪ ਕੀਤਾ ਉਹਨਾਂ ਦੇ Song 'ਚ, ਮੈਨੂੰ ਬਹੁਤ ਖੁਸ਼ੀ ਸੀ। ਮੈਨੂੰ Diljit Dosanjh ਭਾਜੀ ਦੇ ਆਸ਼ੀਰਵਾਦ ਨਾਲ ਮੈਨੂੰ ਹੌਸਲਾ ਮਿਲਿਆ, ਇਸ ਕਰਕੇ ਮੈਨੇ ਪੂਰੇ ਹੋਸ਼ ਨਾਲ ਮੈਨੇ ਉਹ ਰੈਪ ਕੀਤਾ। ਅਤੇ Diljit Dosanjh ਭਾਜੀ ਦੀ ਮੁਲਾਕਾਤ ਹੋਈ ਜਦੋਂ ਪਾਪਾ ਨੂੰ ਪੁੱਛਿਆ ਵੀ ਬੇਟਾ ਕੀ ਕਰਦਾ ਅਤੇ ਪਾਪਾ ਨੇ ਕਿਹਾ ਵੀ ਇਹ ਲਿਖਦਾ ਵੀ ਹੈ, ਰੈਪ ਵੀ ਕਰਦਾ। Diljit Dosanjh ਭਾਜੀ ਨੇ ਮੈਨੂੰ ਮੋਢੇ ਉੱਤੇ ਥਾਪੀ ਦੇ ਕੇ ਆਸ਼ੀਰਵਾਦ ਦਿੱਤਾ, ਬਾਜ਼ ਚੱਕ ਦੇ ਫੱਟੇ।
Song ਤਾਂ ਚਲੋ ਸਾਰੇ ਮਤਲਬ ਪੰਜਾਬੀ ਗਾਉਂਦੇ ਹੀ ਨੇ ਹਨਾ, ਤੇ ਮੈਨੂੰ ਇਹ ਸੀਗਾ ਕਿ ਮੈਂ ਕਿਹਾ ਚਲੋ ਅਸੀਂ ਦੋਨੋਂ ਇਕੱਠੇ ਕੋਲੈਬ ਕਰਦੇ ਹਾਂ ਤੇ ਕੁਝ ਡਿਫਰੈਂਟ ਵੀ ਹੋ ਜਾਊਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਆਡੀਅੰਸ ਹੁੰਦੀ ਆ ਥੋੜਾ ਡਿਫਰੈਂਟ ਟੇਸਟ ਭਾਲਦੀ ਆ ਹਨਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਰਬਜੀਤ ਸਿੰਘ ਰਟੋਲਾ। ਪਿਛਲੇ ਸਮੇਂ ਦੌਰਾਨ ਇੱਕ Diljit Dosanjh ਵੱਲੋਂ ਆਪਣੇ ਨਿੱਜੀ ਜਿਹੜਾ ਹੈਗਾ ਪੇਜ ਦੇ ਉੱਪਰ ਗਾਣਾ ਗੁਣਗੁਣਾਇਆ ਜਾਂਦਾ ਹੈਗਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਉਸ Song ਦੇ ਰਚੈਤਾ ਜਿਹੜੇ ਹੈਗੇ ਮਲੇਰਕੋਟਲੇ ਤੋਂ ਦਰਦ ਹਸੀਬ, ਬਹੁਤ ਉਸ ਕਲਾਕਾਰ ਦੇ ਪਹੁੰਚ ਕਰਨ ਤੱਕ ਤਰਲੇ ਕੀਤੇ ਉਹਨਾਂ ਨੇ, ਕਿੱਥੇ ਤੱਕ ਨਹੀਂ ਪਹੁੰਚੇ। ਚੰਡੀਗੜ੍ਹ ਸ਼ੋਅ ਦੇਖਿਆ, ਲੁਧਿਆਣੇ ਸ਼ੋਅ ਦੇਖਿਆ, ਪਰ ਅਕਸਰ ਜਦੋਂ ਮਿਲਾਪ ਹੋਇਆ ਤਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਇੱਕ ਸ਼ੂਟਿੰਗ ਦੌਰਾਨ ਉਸ ਕਲਾਕਾਰ ਦੇ ਨਾਲ ਮਿਸਟਰ ਦਰਦ ਹਸੀਬ ਦਾ ਮਿਲਾਪ ਹੋਇਆ। ਉਸ ਦੇ ਮਨ ਦੀ ਭਾਵਨਾ ਸੀ ਇੱਕ ਵਾਰੀ ਮਿਲਣ ਦੀ ਵੀ ਜਿਹੜੇ ਕਲਾਕਾਰ ਨੇ ਇੱਕ ਦੁਨੀਆ ਦੇ ਸੁਪਰ ਡੁਪਰ ਕਲਾਕਾਰ ਨੇ ਉਹਨਾਂ ਦੇ Song ਨੂੰ ਬਿਨਾਂ ਮਿਲੇ ਗੁਣਗੁਣਾਇਆ ਹੈਗਾ, ਇਸ ਸ਼ਖਸੀਅਤ ਨੂੰ ਇੰਨਾ ਮਾਣ ਬਖਸ਼ਿਆ ਵੀ ਕਿਉਂ ਨਾ ਉਸ ਨੂੰ ਇੱਕ ਵਾਰੀ ਮਿਲਿਆ ਜਾਵੇ। ਪਰ ਉਸ ਮਿਲਣੀ ਸਮੇਂ ਗੱਲ ਹੀ ਕੁਝ ਹੋਰ ਸੀ। ਉਹਨਾਂ ਦਾ ਬੇਟਾ ਨਾਲ ਮਿਸਟਰ ਬਾਜ਼ ਦੇ ਨਾਂ ਨਾਲ ਜਾਣਿਆ ਜਾਂਦਾ, ਜੋ ਕਿ ਆਪਣੀ ਬਹੁਤ ਛੋਟੀ ਉਮਰ ਦਾ ਹੈਗਾ, ਅਜੇ ਸਟੂਡੈਂਟ ਆ ਬੱਚਾ ਉਹ। ਉਹ ਵੀ ਆਪਣੀ ਕਲਾ ਦੇ ਨਾਲ ਵੱਖਰੀ ਪਛਾਣ ਬਣਾ ਚੁੱਕੀ ਆ ਸ਼ਹਿਰ ਮਲੇਰਕੋਟਲੇ ਦੇ ਆਲੇ ਦੁਆਲੇ ਵਿੱਚ। ਤਾਂ ਉਹ ਨਾਲ ਜਾਣ ਕਰਕੇ ਕੁਝ ਇਹਨਾਂ ਨੇ ਮੰਗਿਆ ਆਪਣੇ ਵਾਸਤੇ, ਪਰਿਵਾਰ ਵਾਸਤੇ। ਉਹ ਕਹਿੰਦੇ ਮਿਸਟਰ ਬਾਜ਼ ਨੂੰ ਥਾਪੀ ਤੇ ਮਿਸਟਰ ਬਾਜ਼ ਚੱਕ ਦੇ ਫੱਟੇ, ਬੁਲੰਦੀਆਂ ਛੂਹੇਗਾ। ਉਸ ਬਾਜ਼ ਨੇ ਅੱਜ ਇੱਕ Song ਜਿਹੜਾ ਹੈਗਾ ਦੋ ਭਰਾਵਾਂ ਨੇ ਰਲ ਕੇ ਕੀਤਾ। ਗੱਲ ਕਰਾਵਾਂਗੇ ਮਿਸਟਰ ਬਾਜ਼ ਦਰਦ ਹਸੀਬ ਦੇ ਨਾਲ ਤੇ ਉਸ ਕਲਾਕਾਰ ਦੇ ਨਾਲ ਜਿਨ੍ਹਾਂ ਨੇ ਰਚ ਕੇ ਇਹ ਗਾਣੇ ਦੀ ਰਚਨਾ ਕੀਤੀ ਆ, ਉਸ ਨੂੰ ਗਾਇਆ, ਫਿਲਮਾਇਆ। ਪਹਿਲਾਂ ਸਾਡੇ ਚੈਨਲ ਤੇ ਭਰਾ ਜੀ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਸਾਡਾ ਆਪਣੇ ਨਾਮ ਬਾਰੇ ਜ਼ਰੂਰ ਜਾਣੂ ਕਰਾਇਓ।
ਸਰ, ਮੇਰਾ ਨਾਮ ਹੈਗਾ ਡਾਰਵਿਨ ਕਰੀਰ ਤੇ ਸਾਡਾ ਹੁਣ ਨਵਾਂ Song ਆਇਆ ਜੀ ਬਰਾਊਨ ਸ਼ੇਡ ਆਈਜ਼, ਤੇ ਮੇਰੇ ਨਾਲ ਕੋਲੈਬ ਕੀਤਾ ਮਿਸਟਰ ਬਾਜ ਨੇ ਤੇ ਬਹੁਤ ਹੀ ਮਿਹਨਤ ਕੀਤੀ ਆ। ਤੇ ਸਾਡੇ ਦਰਦ ਭਾਜੀ ਤੇ ਕਾਫੀ ਮੇਰਾ ਇਹਨਾਂ ਨਾਲ ਪੁਰਾਣਾ ਪਿਆਰ ਆ। ਇਸ ਤੋਂ ਪਹਿਲਾਂ ਵੀ ਮੇਰਾ ਇੱਕ Song ਆਇਆ ਸੀਗਾ ਬ੍ਰੇਕ ਹੀਲ, ਤੇ ਉਸ ਦੌਰਾਨ ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮਤਲਬ ਇਹਨਾਂ ਨੂੰ ਜਦੋਂ ਇਹਨਾਂ ਦਾ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ Song ਮਤਲਬ ਇਹਨਾਂ ਦਾ ਕਾਫੀ ਵਾਇਰਲ ਲਿਆ। ਮਤਲਬ ਅੱਜ ਤੋਂ 20 ਸਾਲ ਪਹਿਲਾਂ ਇਹ ਨਵਾਂ ਗਾਣਾ ਆਇਆ ਸੀ ਜਦੋਂ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇ ਉਦੋਂ ਦਾ ਹੀ ਮਤਲਬ ਮੈਂ ਇਹ ਵਾਲੇ ਗਾਣੇ ਦਾ ਮੈਂ ਕਾਫੀ ਫੈਨ ਆ ਤੇ ਭਾਈ ਦਾ ਵੀ ਫੈਨ ਆ ਮੈਂ। ਤੇ ਜਦੋਂ ਉਸ ਤੋਂ ਬਾਅਦ ਦਲਜੀਤ ਭਾਈ ਨੇ ਜਦੋਂ ਇਹ ਗਾਣਾ ਗਾਇਆ ਤੇ ਕਾਫੀ ਚਰਚੇ ਵਿੱਚ ਰਿਹਾ, ਤੇ ਉਸ ਦੌਰਾਨ ਫਿਰ ਭਾਈ ਦੀ ਫਿਰ ਕਾਫੀ ਇੰਟਰਵਿਊ ਸੀਗੀ, ਮਤਲਬ ਘੱਟੋ ਘੱਟ 40-50 ਚੈਨਲਾਂ ਤੇ ਭਾਜੀ ਦੀ ਇੰਟਰਵਿਊ ਹੋਈਆਂ। ਤੇ ਮੈਂ ਫਿਰ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮੈਂ ਤੁਹਾਨੂੰ ਇੱਕ ਵਾਰ ਮਿਲਣਾ ਵੀ ਚਾਹੁੰਦਾ ਤੇ ਤੁਹਾਡੀ ਜਿਹੜੀ ਕਲਮ ਆ, ਕਲਮ ਦੇ ਵਿੱਚ ਬੜੀ ਤਾਕਤ ਆ ਤੇ ਤੁਸੀਂ ਬਹੁਤ ਅੱਛਾ ਲਿਖਦੇ ਹੋ ਤੇ ਮੇਰਾ ਵੀ ਦਿਲ ਕਰਦਾ ਕਿ ਤੁਸੀਂ ਮੈਨੂੰ ਇੱਕ ਗਾਣਾ ਲਿਖ ਕੇ ਦਿਓ। ਤੇ ਭਾਜੀ ਕਹਿੰਦੇ ਕੋਈ ਚੱਕਰ ਨਹੀਂ, ਆਪਾਂ ਇੱਕ ਵਾਰ ਮਿਲ ਲਾਂਗੇ। ਤੇ ਉਸ ਦੌਰਾਨ ਜਦੋਂ ਮੇਰਾ ਇੱਕ ਗਾਣਾ ਆਇਆ ਜੀ ਬ੍ਰੇਕ ਹੀਲ, ਫਿਰ ਮੈਂ ਉਹ ਗਾਣੇ ਤੇ ਮਤਲਬ ਮੈਂ ਸਾਰਾ ਕੰਮ ਕੁਮ ਮੈਂ ਕੀਤਾ। ਫਿਰ ਉਸ ਤੋਂ ਬਾਅਦ ਫਿਰ ਭਾਈ ਨੂੰ ਜਦੋਂ ਮੇਰਾ ਗਾਣਾ ਦੇਖਿਆ ਬ੍ਰੇਕ ਹੀਲ, ਫਿਰ ਇਹਨਾਂ ਦਾ ਮੈਨੂੰ ਫੋਨ ਆਇਆ ਕਿ ਡਾਰਵਿਨ ਜੀ ਮਤਲਬ ਤੁਹਾਡਾ ਨਵਾਂ ਗਾਣਾ ਆਇਆ, ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ। ਮੈਂ ਕਿਹਾ sir thank you so much. ਫਿਰ ਇਹਨਾਂ ਨੇ ਮੈਨੂੰ ਪੁੱਛਿਆ ਕਿ ਡਾਰਵਿਨ ਜੀ ਤੁਸੀਂ ਕੋਈ ਹੋਰ ਨਵਾਂ Song ਜਾਂ ਅੱਗੇ ਕੁਝ ਸੋਚ ਰਹੇ ਹੋ ਕੋਈ ਨਵਾਂ Song ਕਰਨ ਦੀ? ਮੈਂ ਕਿਹਾ ਹਾਂਜੀ ਭਾਜੀ ਮੈਂ ਸੋਚ ਰਿਹਾ ਵਾਂ। ਤੇ ਭਾਜੀ ਕਹਿੰਦੇ if you don't mind ਤੁਸੀਂ ਮੈਨੂੰ ਆਪਣਾ ਨਵਾਂ Song ਸੁਣਾ ਸਕਦੇ ਹੋ? ਮੈਂ ਕਿਹਾ ਹਾਂਜੀ ਭਾਈ, ਮੇਰੇ ਕੋਲ ਥੋੜ੍ਹਾ ਰਫ ਪਿਆ ਆ, ਥੋੜ੍ਹਾ ਡੰਮੀ ਪਈ ਹੋਈ ਆ ਤੇ ਮੈਂ ਤੁਹਾਨੂੰ ਉਹ Song ਭੇਜ ਦਿੰਦਾ, ਤੁਸੀਂ ਇੱਕ ਵਾਰ ਸੁਣ ਲਓ। ਭਾਜੀ ਕਹਿੰਦੇ ਚਲੋ ਕੋਈ ਨਹੀਂ, ਮੈਂ ਇੱਕ ਵਾਰ Song ਸੁਣਦਾ ਵਾਂ। ਫਿਰ ਜਦੋਂ ਇਹਨਾਂ ਨੇ Song ਸੁਣਿਆ ਤੇ ਇਹਨਾਂ ਨੂੰ ਲੱਗਿਆ ਕਿ ਇਹਦੇ ਵਿੱਚ ਨਾ ਰੈਪ ਪੈ ਸਕਦਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਨਾਲ Song ਆ, ਵੈਸਟਰਨ Song ਆ, ਥੋੜ੍ਹਾ ਪੰਜਾਬੀ ਵੀ ਆ ਤੇ ਥੋੜ੍ਹਾ ਮਤਲਬ ਸਟਾਈਲ ਵੈਸਟਰਨ ਫਿਲਮਾਇਆ ਗਿਆ ਉਹਦੇ 'ਚ। ਤੇ ਭਾਜੀ ਕਹਿੰਦੇ ਕਿ ਚਲੋ ਇਹਦੇ ਵਿੱਚ ਨਾ ਰੈਪ ਪੈ ਸਕਦਾ। ਮੈਂ ਕਿਹਾ ਚਲੋ ਭਾਈ ਤੁਸੀਂ ਸੀਨੀਅਰ ਹੋ ਤੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ। ਫਿਰ ਉਸ ਤੋਂ ਬਾਅਦ ਫਿਰ ਅਸੀਂ ਫਿਰ ਜਦੋਂ ਗਾਣੇ ਵਿੱਚ ਰੈਪ ਪਾਇਆ, ਮਤਲਬ ਇਸ ਚੀਜ਼ ਨੂੰ ਮਤਲਬ 4 ਮਹੀਨੇ ਹੋ ਗਏ, ਮਤਲਬ 4-5 ਮਹੀਨੇ ਹੋ ਗਏ ਲਗਾਤਾਰ ਮਿਹਨਤ ਕਰਦੇ ਨੂੰ, ਮਤਲਬ ਅਲੱਗ-ਅਲੱਗ ਜਗ੍ਹਾ 'ਤੇ ਅਸੀਂ ਗਏ ਹਾਂ, ਕੰਮ ਕੀਤਾ ਤੇ ਮੋਹਾਲੀ LA studio ਵਿੱਚ ਜਾ ਕੇ ਅਸੀਂ ਰਿਕਾਰਡਿੰਗ ਕੀਤੀ। ਤੇ ਉਸ ਤੋਂ ਬਾਅਦ ਫਿਰ 4 ਮਹੀਨੇ ਲਗਾਤਾਰ ਮਿਹਨਤ ਕੀਤੀ। ਭਾਈ ਉਹਨਾਂ ਨੇ ਮਤਲਬ ਸਾਰਾ ਮਤਲਬ ਕਨਸੈਪਟ ਜਿਹੜਾ ਜਿੰਨਾ ਵੀ ਤੁਸੀਂ ਵੀਡੀਓ ਵਿੱਚ ਦੇਖ ਪਾਓਗੇ, ਮਤਲਬ ਹਾਲਾਂਕਿ ਪਰਸੋਂ ਗਾਣਾ ਰਿਲੀਜ਼ ਹੋਇਆ ਵਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਤੇ ਜਿੰਨੀ ਵੀ ਉਹਦੀ ਕਨਸੈਪਟ ਤੇ ਡਾਇਰੈਕਸ਼ਨ ਤੇ ਸਟੋਰੀ ਆ ਇਹ ਸਾਡੇ ਭਾਈ ਦੀ ਆ। ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨੂੰ ਮਿਊਜ਼ਿਕ ਨਾਲ ਸ਼ਿੰਗਾਰਿਆ ਸ਼੍ਰੀ ਪੰਜਾਬ ਦੇ ਆਪਣੇ ਫੇਮਸ ਮਿਊਜ਼ਿਕ ਡਾਇਰੈਕਟਰ ਵਿਜੇ ਸ਼ੌਕਤ ਜੀ, ਤੇ ਵੀਡੀਓ ਨਾਲ ਮਤਲਬ ਚਾਰ ਮਤਲਬ ਵੀਡੀਓ ਨਾਲ ਉਸ ਗਾਣੇ ਵਿੱਚ ਜਿਹੜੇ ਚਾਰ ਚੰਦ ਲਾਏ ਆ ਉਹ ਸਾਡੇ ਹੈਗੇ ਨੇ ਜਗਜੀਤ ਮਲਸੀਆਂ ਜੀ।
ਕਿਵੇਂ ਮਨ ਦੇ ਵਿੱਚ ਆਇਆ ਵੀ ਜਿਹੜਾ ਇਸ ਬੀਟ ਦੇ ਵਿੱਚ ਰੈਪ ਆ ਤਾਂ ਬਾਜ ਦੀ ਕਿਉਂ ਪਾਇਆ ਜਾਵੇ?
ਬਸ ਮਨ ਦੇ ਵਿੱਚ ਇਦਾਂ ਲੱਗਿਆ ਕਿ ਮੈਂ ਕਿਹਾ ਚਲੋ ਕੁਛ ਹਟ ਕੇ ਆਉਣਾ ਚਾਹੀਦਾ, ਮਤਲਬ Song ਤਾਂ ਚਲੋ ਸਾਰੇ ਮਤਲਬ ਪੰਜਾਬੀ ਗਾਉਂਦੇ ਹੀ ਨੇ ਹਨਾ, ਤੇ ਮੈਨੂੰ ਇਹ ਸੀਗਾ ਕਿ ਮੈਂ ਕਿਹਾ ਚਲੋ ਅਸੀਂ ਦੋਨੋਂ ਇਕੱਠੇ ਕੋਲੈਬ ਕਰਦੇ ਹਾਂ ਤੇ ਕੁਛ ਡਿਫਰੈਂਟ ਵੀ ਹੋ ਜਾਊਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਆਡੀਅੰਸ ਹੁੰਦੀ ਆ ਥੋੜ੍ਹਾ ਡਿਫਰੈਂਟ ਟੇਸਟ ਭਾਲਦੀ ਆ ਹਨਾ। ਤੇ ਫਿਰ ਜਦੋਂ ਅਸੀਂ ਦੋਨਾਂ ਨੇ ਕੋਲੈਬ ਕੀਤਾ ਤੇ ਫਿਰ ਗਾਣਾ ਕਾਫੀ ਜਚਿਆ ਵੀ, ਮਤਲਬ ਅੱਛਾ ਲੱਗਿਆ ਸਾਨੂੰ ਵੀ ਸੁਣਨ ਲੱਗਿਆ। ਤੇ ਹੁਣ ਜਿਵੇਂ YouTube 'ਤੇ ਪਾਇਆ ਤੇ ਲੋਕੀ ਕਾਫੀ ਪਿਆਰ ਵੀ ਦੇ ਰਹੇ ਨੇ ਤੇ ਕਾਫੀ ਪਸੰਦ ਵੀ ਕਰ ਰਹੇ ਨੇ ਕਮੈਂਟ ਕਰਕੇ, ਮਤਲਬ ਕਿਸੇ ਦਾ ਕੋਈ ਨੈਗੇਟਿਵ ਕਮੈਂਟ ਨਹੀਂ, ਮਤਲਬ ਪਰਿਵਾਰ ਵਿੱਚ ਬੈਠ ਕੇ ਤੁਸੀਂ ਇਹ ਗਾਣਾ ਦੇਖ ਸਕਦੇ ਹੋ।
ਮੈਂ ਦੇਖਿਆ ਕਮੈਂਟਾਂ ਦੇ ਵਿੱਚ ਲਿਖਿਆ ਗਿਆ ਵੀ ਬਹੁਤ ਸੋਹਣਾ ਗਾਣਾ ਫਿਲਮਾਇਆ ਗਿਆ, ਗਾਇਆ ਗਿਆ, ਸੰਗੀਤ ਬਹੁਤ ਸੋਹਣਾ, ਲਿਖਣੀ ਪੱਖੋਂ ਸੋਹਣਾ ਹੈਗਾ। ਲੋਕਾਂ ਦਾ ਇਹ ਕਹਿਣਾ ਹੁੰਦਾ ਵੀ ਕਿਸੇ ਵਧੀਆ ਚੈਨਲ ਨੂੰ ਦੇ ਦਿੰਦੇ ਤਾਂ ਗੱਲ ਹੋਰ ਹੋਣੀ।
ਭਾਜੀ ਦੇਖੋ, ਜਿਵੇਂ ਕਿ ਹੁਣ ਨਵਾਂ ਚੈਨਲ ਆ ਮੇਰਾ, ਆਪ ਦਾ ਖੁਦ ਦਾ ਚੈਨਲ ਆ ਹਨਾ, ਤੇ ਹਰ ਚੀਜ਼ ਨੂੰ ਮਤਲਬ ਟਾਈਮ ਲੱਗਦਾ ਵਾ, ਇੱਕੋ ਦਮ ਤਾਂ ਕੋਈ ਚੀਜ਼ ਗਰੋ ਹੁੰਦੀ ਨਹੀਂ ਹਨਾ। ਤੇ ਅਸੀਂ ਚਲੋ ਸਬਰ ਰੱਖਿਆ ਹੈ ਕਿ ਵਾਹਿਗੁਰੂ ਜੀ ਚਲੋ ਸਾਡੇ ਤੇ ਕਿਰਪਾ ਕਰੇ ਤੇ ਅੱਛੇ ਵਿਊ ਆ ਰਹੇ ਨੇ, ਤੇ ਬਾਕੀ ਤੁਹਾਡਾ ਵੀ ਸਹਿਯੋਗ ਚਾਹੀਦਾ, ਤੁਸੀਂ ਵੀ ਸਾਡਾ ਸਾਥ ਦੇ ਰਹੇ ਨੇ, ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਸਾਡਾ ਸਾਥ ਦੇ ਰਹੇ ਹੋ। ਤੇ ਬਾਕੀ ਚਲੋ ਅੱਗੇ ਦੇਖਦੇ ਜਿੱਦਾਂ ਵੀ ਕੋਈ ਨੈਕਸਟ ਗਾਣਾ ਵੀ ਸੀ ਜਾਂ ਨੈਕਸਟ ਪ੍ਰੋਜੈਕਟ ਅਸੀਂ ਕਰਾਂਗੇ ਤੇ ਫਿਰ ਦੇਖਾਂਗੇ ਕਿ ਮਤਲਬ ਜਿਹੜਾ ਅੱਛਾ ਚੈਨਲ ਹੋਊਗਾ ਤੇ ਅਸੀਂ ਉੱਥੇ ਉਹ Song launch ਕਰਾਂਗੇ।
ਜਿਹੜਾ ਤੁਸੀਂ ਗਾਣਾ ਰਿਲੀਜ਼ ਕੀਤਾ, YouTube ਤੇ ਪਾਇਆ, ਦਰਸ਼ਕਾਂ ਨਾਲ ਦੋ ਬੋਲ ਸਾਂਝੇ ਕਰੋ ਤੁਸੀਂ।
ਹਾਂਜੀ, ਮੇਰੇ ਨਾਲ ਥੋੜ੍ਹਾ ਬਾਅਦ ਵੀ ਕੋਲੈਬ ਕਰੂਗਾ, ਮੈਂ ਪਹਿਲੀ ਲਾਈਨ ਸੁਣਾ ਦਵਾਂ ਤੁਹਾਨੂੰ। ਰੇਡੀ ਸ਼ੇਡੀ ਹੋ ਕੇ ਮੁੰਡੇ ਆਏ ਨੇ ਵਿਆਹ, ਯਾਰ ਦੇ ਵਿਆਹ ਦਾ ਯਾਰੋ ਗੋਡੇ ਗੋਡੇ ਚਾ, ਲੁੱਟੀ ਜਾਣ ਪੈਗ ਪਟਿਆਲਾ ਦੇ ਨਜ਼ਾਰੇ, ਨੱਚਣੇ ਨੂੰ ਖੜੇ ਯਾਰੋ ਗੱਭਰੂ ਕੁਵਾਰੇ। ਬਰਾਊਨ ਸ਼ੇਡ ਅੱਖਾਂ ਵਾਲੀ ਦੇਖੀ ਏ ਕੁੜੀ, ਬਰਾਊਨ ਸ਼ੇਡ ਅੱਖਾਂ ਵਾਲੀ ਦੇਖੀ ਏ ਕੁੜੀ, ਪਲਾਂ ਵਿੱਚ ਕਰਤੇ ਸ਼ਰਾਬੀ ਮੁੰਡੇ ਸਾਰੇ। ਉਸ ਤੋਂ ਬਾਅਦ ਫਿਰ ਇਹਨਾਂ ਦਾ ਕੋਲੈਬ ਹੈਗਾ।
ਬਹੁਤ ਖੂਬ ਜਿਹੜਾ ਗਾਇਆ ਗਿਆ, ਲਿਖਿਆ ਵੀ ਵਧੀਆ ਗਿਆ। ਮਿਸਟਰ ਬਾਜ, ਕੀ ਕਹਿਣਾ ਚਾਹੋਗੇ? ਮੌਕਾ ਮਿਲਿਆ, ਮੇਰਾ ਖਿਆਲ ਮੈਨੂੰ ਇਹ ਲੱਗਦਾ ਵੀ ਜ਼ਿੰਦਗੀ ਦਾ ਪਹਿਲਾ ਮੌਕਾ ਜਿਹੜਾ ਮਿਲਿਆ, ਬਹੁਤ ਸੋਹਣਾ ਕੰਮ ਕੀਤਾ, ਸ਼ਲਾਘਾਯੋਗ ਆ, ਸੋਹਣੀ ਚੀਜ਼ ਨੂੰ ਸੋਹਣੀ ਕਿਹਾ ਜਾਂਦਾ। ਕੀ ਕਹਿਣਾ ਚਾਹੋ?
ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਨਾਮ ਹੈਗਾ ਮਿਸਟਰ ਬਾਲ, ਦਰਦ ਹਸੀਬ ਦਾ ਬੇਟਾ। ਮੈਨੂੰ ਦਾਰਵਨ ਜੀ ਨੇ ਰੈਪ ਦਾ ਮੌਕਾ ਮਿਲਿਆ, ਮੈਨੇ ਰੈਪ ਕੀਤਾ ਉਹਨਾਂ ਦੇ Song 'ਚ, ਮੈਨੂੰ ਬਹੁਤ ਖੁਸ਼ੀ ਸੀ। ਮੈਨੂੰ Diljit Dosanjh ਭਾਜੀ ਦੇ ਆਸ਼ੀਰਵਾਦ ਨਾਲ ਮੈਨੂੰ ਹੌਸਲਾ ਮਿਲਿਆ, ਇਸ ਕਰਕੇ ਮੈਨੇ ਪੂਰੇ ਹੋਸ਼ ਨਾਲ ਮੈਨੇ ਉਹ ਰੈਪ ਕੀਤਾ।
ਉਸ ਰੈਪ ਦੇ ਜਿਹੜਾ ਤੁਸੀਂ ਕੀਤਾ, ਸਾਡੇ ਦਰਸ਼ਕਾਂ ਦੇ ਨਾਲ ਦੋ ਬੋਲ ਸਾਂਝੇ ਕਰੋ।
ਬਰਾਊਨ ਸ਼ੇਡ ਅੱਖਾਂ ਵਾਲੀ ਕਰਦੀ ਇਸ਼ਾਰੇ, ਅੱਖਾਂ ਵਿੱਚ ਅੱਖਾਂ ਪਾ ਕੇ ਲੁੱਟਦੀ ਨਜ਼ਾਰੇ, ਉਹਨੂੰ ਤੱਕਦੇ ਨੇ ਸਾਰੇ, ਸਾਨੂੰ ਗਈਆਂ ਜੱਚ ਗੱਲ ਆਖਾਂ ਯਾਰੋ ਸੱਚ, ਉਹਦਾ ਉੱਚਾ ਲੰਮਾ ਕੱਦ ਸੋਹਣੀ ਲੱਗੇ ਹੱਦੋਂ ਵੱਧ। ਵਸ ਦਿਲ ਦੇ ਕਰੀਬ ਆਖੇ ਦਰਦ ਹਸੀਬ, ਵਸ ਗਈਆਂ ਦਿਲ ਵਿੱਚ ਪਈ ਅੱਖੀਆਂ ਨੂੰ ਖਿੱਚ, ਇਸ਼ਕ ਦੇ ਦਿਲ ਵਿੱਚ ਵੱਜਦੇ ਨੇ ਸਾਜ਼, ਆਖਦਾ ਏ ਸੱਚ ਸਦਾ ਮਿਸਟਰ ਬਾਜ਼।
ਬਹੁਤ ਸੋਹਣਾ ਕੰਮ ਕੀਤਾ, ਕਿਵੇਂ ਸੋਚਿਆ? ਅਕਸਰ ਦੇਖਿਆ ਜਾਵੇ ਗਾਉਣਾ ਬਹੁਤ ਔਖਾ, ਠੀਕ ਆ, ਗਾਇਕੀ ਦੇ ਘਰ ਬਹੁਤ ਦੂਰ ਨੇ, ਰੈਪ ਦਾ ਕੰਮ ਕੀਤਾ ਤੁਸੀਂ ਨੇ, ਔਖਾ ਨਹੀਂ ਲੱਗਿਆ?
ਔਖਾ ਮੈਨੂੰ ਹੌਸਲਾ ਸੀਗਾ, ਮੈਨੂੰ Diljit Dosanjh ਭਾਜੀ ਨੇ ਮੈਨੂੰ ਆਸ਼ੀਰਵਾਦ ਦਿੱਤਾ, ਮੈਨੂੰ ਦੱਬ ਕੇ ਹੌਸਲਾ ਮਿਲਿਆ ਵੀ ਮੈਂ ਰੈਪ ਕਰਾਂ। ਮੈਨੂੰ ਇੰਨਾ ਹੌਸਲਾ ਸੀ ਮੈਂ ਅੱਗੇ ਕੁਛ ਬਣੂੰਗਾ, Diljit Dosanjh ਭਾਜੀ ਦਾ ਆਸ਼ੀਰਵਾਦ ਹੈ। ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਪਾਪਾ ਨੇ ਗਰੀਬੀ ਦੇਖੀ ਹੈ, ਅਸੀਂ ਦੇਖਦੇ ਆ ਰਹੇ ਹਾਂ ਸ਼ੁਰੂ ਤੋਂ, 20 ਸਾਲ ਤੋਂ ਦੇਖਦੇ ਆ ਰਹੇ ਹਾਂ, ਪਾਪਾ ਕਾਫੀ ਹੋ ਗਏ ਨੇ। ਅਤੇ Diljit Dosanjh ਭਾਜੀ ਦੀ ਮੁਲਾਕਾਤ ਹੋਈ ਜਦੋਂ ਪਾਪਾ ਨੂੰ ਪੁੱਛਿਆ ਵੀ ਬੇਟਾ ਕੀ ਕਰਦਾ ਅਤੇ ਪਾਪਾ ਨੇ ਕਿਹਾ ਵੀ ਇਹ ਲਿਖਦਾ ਵੀ ਹੈ, ਰੈਪ ਵੀ ਕਰਦਾ। Diljit Dosanjh ਭਾਜੀ ਨੇ ਮੈਨੂੰ ਮੋਢੇ ਉੱਤੇ ਥਾਪੀ ਦੇ ਕੇ ਆਸ਼ੀਰਵਾਦ ਦਿੱਤਾ, ਬਾਜ਼ ਚੱਕ ਦੇ ਫੱਟੇ। ਇਸ ਕਰਕੇ ਮੈਨੂੰ ਹੋਰ ਲੂਰੀਆਂ ਉੱਠੀਆਂ ਵੀ ਮੈਂ ਕਰਾਂ ਕੁਛ। ਮੈਂ ਇਸ ਕਰਕੇ ਮੈਨੇ ਇਹ ਰੈਪ ਕੀਤਾ, ਮੈਨੂੰ ਡਾਰਵਿਨ ਜੀ ਨੇ ਮੌਕਾ ਦਿੱਤਾ, ਇਸ ਕਰਕੇ ਮੈਨੇ ਰੈਪ ਕੀਤਾ ਪੂਰੇ ਹੋਸ਼ ਨਾਲ। ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜੇ ਅਗਰ ਤੁਸੀਂ ਮੈਨੂੰ ਇਸ ਕਾਬਲ ਸਮਝਦੇ ਹੋ ਭਾਜੀ, ਵੀ ਇਸ ਕਾਬਲ ਸਮਝਦੇ ਹੋ, ਮੈਨੂੰ ਇੱਕ ਰੈਪ ਦਾ ਮੌਕਾ ਦਿਓ, ਮੈਨੂੰ ਕੋਲੈਬ ਕਰਨ ਦਾ ਮੌਕਾ ਦਿਓ। ਮੇਰੀ ਖੁਆਇਸ਼ ਹੈ, ਮੇਰਾ ਸੁਪਨਾ ਹੈ, ਮੇਰੇ ਪਾਪਾ ਜੀ ਦਾ ਬਹੁਤ ਸੁਪਨਾ ਹੈ ਵੀ ਤੁਹਾਡੇ ਨਾਲ ਕੋਲੈਬ ਕੀਤੀ ਜਾਵੇ।
ਬਾਜ਼ ਤੇਰੀ ਗੱਲ ਵਿਚਾਲੇ ਆ, ਅਸੀਂ ਚੈਨਲ ਦੇ ਰਾਹੀਂ ਆਪਣੇ ਅਦਾਰੇ ਦੇ ਰਾਹੀਂ ਵੀ ਕਵਾਂਗੇ ਦਿਲਜੀਤ ਭਾਜੀ ਨੂੰ ਵੀ ਦੇਖੋ, ਤੁਹਾਡੇ ਥਾਪੜੇ ਸਦਕਾ ਇਸ ਨੌਜਵਾਨ ਨੇ ਕਦਮ ਪੱਟਿਆ, ਆਸ ਲੈ ਕੇ ਚੱਲਿਆ ਵੀ ਮੈਂ ਇੱਕ ਨਾ ਇੱਕ ਦਿਨ Diljit Dosanjh ਦੇ Song ਦੇ ਵਿੱਚ ਰੈਪ ਕਰਾਂਗਾ ਔਰ ਉਸ ਦੁਨੀਆ ਦੇ ਵਿੱਚ ਆਪਣਾ ਨਾਮ ਵੱਖਰਾ ਨਿਮਾਣਾ ਖੱਟਾਂਗਾ। ਮੇਰੇ ਨਾਲ ਦਰਦ ਹਸੀਬ ਨੇ, ਜਿਨ੍ਹਾਂ ਨੇ ਇਸ ਬੱਚੇ ਨੂੰ ਦਿਲਜੀਤ ਤੱਕ ਪਹੁੰਚਾਇਆ, ਆਪਣੇ ਕਲਮ ਦੇ ਰਾਹੀਂ ਲਾ ਲਓ, ਆਪਣੇ ਸੰਘਰਸ਼ ਦੇ ਰਾਹੀਂ ਲਾ ਲਓ, ਉੱਥੋਂ ਤੱਕ ਪਹੁੰਚ ਕੀਤੀ। ਹਸੀਬ ਸਾਹਿਬ, ਕੀ ਕਹਿਣਾ ਚਾਹੋ?
ਪਹਿਲਾਂ ਜੀ ਮੈਂ ਸਭ ਤੋਂ ਪਹਿਲਾਂ ਰੱਬ ਦਾ ਸ਼ੁਕਰ ਅਦਾ ਕਰੂੰਗਾ, ਉਸ ਤੋਂ ਬਾਅਦ ਸ਼ੁਕਰੀਆ ਅਦਾ ਕਰੂੰਗਾ Diljit Dosanjh ਭਾਈ ਦਾ, ਕੰਗ ਭਾਜੀ ਦਾ ਤੇ ਡਾਰਵਿਨ ਕਰੀਰ ਭਾਜੀ ਦਾ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਹੌਸਲਾ ਦਿੱਤਾ, ਇਹ ਮੌਕਾ ਦਿੱਤਾ। ਮੈਂ ਸਭ ਤੋਂ ਪਹਿਲਾਂ ਜਿਹੜੇ ਇਸ ਮੁਕਾਮ 'ਤੇ ਪਹੁੰਚਿਆ ਬਾਅਦ ਉਹ ਵਾਲਾ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕੰਗ ਜੀ ਦਾ ਕਰੂੰਗਾ, ਕੰਗ ਭਾਜੀ ਜਿਹੜੇ ਹਰ ਟਾਈਮ ਦਿਲਜੀਤ ਭਾਜੀ ਨਾਲ ਰਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਦਿਲਜੀਤ, ਉਹਨਾਂ ਦਾ ਬੜਾ ਅਹਿਸਾਨ ਹੈ। 24 ਘੰਟੇ, ਹਰ 24 ਘੰਟੇ ਦੇ ਹਰ ਪਲ ਵਿੱਚ ਮੈਂ ਉਹਨਾਂ ਦੇ ਪਰਿਵਾਰ ਲਈ ਔਰ ਦਿਲਜੀਤ ਭਾਈ ਦੇ ਪਰਿਵਾਰ ਲਈ ਮੈਂ ਦੁਆ ਕਰਦਾ ਰਹਿਣਾ ਵੀ ਰੱਬ ਉਹਨਾਂ ਨੂੰ ਤੰਦਰੁਸਤੀ ਦੇਵੇ, ਹਮੇਸ਼ਾ ਹੀ ਇਸ ਤਰ੍ਹਾਂ ਬੁਲੰਦੀਆਂ ਮਾਰਨ। ਅਗਰ ਉਹ ਦਿਲਜੀਤ ਭਾਈ ਨੇ ਇਹਨਾਂ ਨੂੰ ਹੌਸਲਾ ਨਾ ਦਿੱਤਾ ਹੁੰਦਾ ਮਿਸਟਰ ਬਾਜ ਵੀ ਚੱਕ ਦੇ ਫੱਟੇ, ਉਹ ਇੱਕ ਵਾਰ ਨਹੀਂ ਤਿੰਨ ਵਾਰ ਕਿਹਾ, ਆਉਂਦੇ ਵਕਤ ਵੀ ਕਿਹਾ, ਬਿਠਾ ਕੇ ਇਹਨੂੰ ਬਕਾਇਦਾ ਸਨੈਪ ਵੀ ਕੀਤੀ ਹੈ ਔਰ ਆਪਣੀ ਮਰਜ਼ੀ ਨਾਲ ਉਹਨਾਂ ਨੇ ਕਰਾਇਆ ਕਿ ਇਹਨਾਂ ਦੀ ਸਨੈਪ ਕਰੋ ਮਿਸਟਰ ਬਾਜ ਦੀ, ਤੇ ਬਾਜ ਇਹ ਤਿੰਨੇ ਫੱਟੇ ਚੱਕ ਦੇਣੇ ਨੇ। ਅਗਰ ਉਹ ਫੱਟੇ ਇਸ ਤਰ੍ਹਾਂ ਐ ਨਾ ਕਹਿੰਦੇ ਵੀ ਫੱਟੇ ਚੱਕਦੇ, ਤਾਂ ਅੱਜ ਮੇਰੇ ਬੇਟੇ ਦੇ ਅੰਦਰ ਇਹ ਜਿਹੜੀ ਮਤਲਬ ਇੱਕ ਇਹਦਾ ਇੱਕ ਇੰਨਾ ਧਿਆਨ ਜ਼ਿਆਦਾ ਹੈ ਨਹੀਂ ਸੀ, ਇੱਕ ਜਿਹੜੇ ਰੌਂਗਟੇ ਇਹਦੇ 'ਚ ਵੀ ਕਹਿੰਦਾ ਮੇਰੇ ਲੋਰੀਆਂ ਉੱਠੀਆਂ, ਅੱਜ ਇਹਦੇ 'ਚ ਜਿਹੜੀ ਹਿੰਮਤ ਪੈਦਾ ਹੋਈ ਹੈ ਉਹਨਾਂ ਦੇ ਹੌਸਲੇ ਨਾਲ ਹੋਈ ਹੈ। ਹੁਣ ਜਦੋਂ ਇਹਨਾਂ ਨੇ ਸਟੈਪ ਚੱਕ ਲਿਆ, ਉਹਨਾਂ ਦੇ ਆਸ਼ੀਰਵਾਦ ਨਾਲ ਪਹਿਲਾ ਜਦੋਂ ਪਹਿਲਾ Song ਆ ਗਿਆ, ਡਾਰਵਿਨ ਜੀ ਨੇ ਮੌਕਾ ਦਿੱਤਾ, ਠੀਕ ਹੈ ਜੀ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤਾਂ ਪਲੀਜ਼ ਬੱਚੇ ਦੀ ਜਦੋਂ ਤੁਸੀਂ ਹੌਸਲਾ ਦੇਤਾ ਵੀ ਇਹ ਵੀ ਖੁਆਇਸ਼ ਜ਼ਰੂਰ ਰਿਕੁਐਸਟ ਆ ਤੁਹਾਡੇ ਹੱਥ ਬੰਨ੍ਹ ਕੇ, ਬਹੁਤ ਬੇਨਤੀ ਹੈ, ਅਗਰ ਤੁਸੀਂ ਇਸ ਕਾਬਲ ਸਮਝਦੇ ਹੋ ਤਾਂ ਇਹਨੂੰ ਮੌਕਾ ਦਈਓ ਕਿ ਇਹ ਵੀ ਮਤਲਬ ਤੁਹਾਡੇ ਨਾਲ ਰੈਪ ਕਰ ਸਕੇ। ਔਰ ਤੁਸੀਂ ਕਦੇ ਜ਼ਿੰਦਗੀ 'ਚ ਮੌਕਾ ਜ਼ਰੂਰ ਦਈਓ ਕਿ ਅਗਰ ਇਸ ਕਾਬਲ ਸਮਝੇ ਹੋਏ ਵੀ ਇੱਕ ਵਾਰ ਇਹ ਤੁਹਾਡੇ ਨਾਲ ਰੈਪ ਕਰਨਾ ਚਾਹੁੰਦਾ, ਪਲੀਜ਼ ਰਿਕੁਐਸਟ ਹੈ ਮੇਰੀ।
ਅਸੀਂ ਵੀ ਕਵਾਂਗੇ ਵੀ ਜਿਹੜੇ ਤੁਹਾਡੀਆਂ ਆਸਾਂ ਤੇ ਬੂਰ ਪਊਗਾ। ਸਿਆਣੇ ਕਹਿੰਦੇ ਨੇ ਕਿਸੇ ਅਣਜਾਣ ਬੰਦੇ ਵੱਲੋਂ ਮਾਰਿਆ ਗਿਆ ਤਾਨਾ ਜਿਹੜਾ ਮਾਰ ਦਿੰਦਾ, ਹੌਸਲਾ ਦਿੱਤਾ ਤਾਰ ਜਾਂਦਾ। ਤੁਹਾਡੇ ਹੌਸਲੇ ਬੁਲੰਦ ਨੇ ਤਾਂ ਇੱਕ ਦਿਨ ਉਹ ਦੂਰ ਨਹੀਂ ਹੈਗਾ ਜਦੋਂ ਮਿਸਟਰ ਬਾਜ Diljit Dosanjh ਦੇ Song ਦੇ ਵਿੱਚ ਦਿਖੂਗਾ, ਕਿਉਂਕਿ ਕਦੇ ਨਾ ਕਦੇ ਪੱਥਰ ਤੇ ਬੂੰਦ ਪੈਂਦੀ ਆ ਤਾਂ ਤਰਸ ਆਉਂਦਾ ਹੀ ਆ ਵੀ ਨਹੀਂ ਦੇਖੋ ਤਰਲੇ ਕਰਦਾ ਤਾਂ ਖੈਰ ਪੈਣੀ ਪੈਣੀ ਆ। ਅਗਲੇ ਤੁਸੀਂ ਜਿਹੜਾ Song ਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਗਲਾ Song ਅਸੀਂ ਮੈਂ ਤੇ ਭਾਜੀ ਪਲਾਨ ਕਰ ਰਹੇ ਹਾਂ, ਤੇ ਇਹ ਤਾਂ ਚਲੋ ਹਲੇ ਮਤਲਬ ਇੱਕ ਦੋ ਦਿਨ ਹੀ ਹੋਏ ਰਿਲੀਜ਼ ਹੋਏ ਨੂੰ, ਤੇ ਉਸ ਤੋਂ ਬਾਅਦ ਦੇਖਦੇ ਹਾਂ। ਮਤਲਬ ਹਰ ਚੀਜ਼ ਜਦੋਂ ਆਪਾਂ ਕੋਈ ਨਵੀਂ ਚੀਜ਼ ਕਰਦੇ ਤਾਂ ਉਹਨੂੰ ਟਾਈਮ ਵੀ ਲੱਗਦਾ ਵਾ ਕਾਫੀ, ਮਤਲਬ 3-4 ਮਹੀਨੇ ਲੱਗਦੇ ਆ। ਮਤਲਬ ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ 3-4 ਮਿੰਟ ਦੀ ਵੀਡੀਓ ਹੁੰਦੀ ਆ। ਤੁਸੀਂ ਇੱਕ ਪੰਜਾਬੀ ਮੂਵੀ ਜਾਂ ਹਿੰਦੀ ਮੂਵੀ ਵੀ ਦੇਖੋਗੇ ਤਾਂ ਜੇ 2 ਘੰਟੇ ਦੀ ਮੂਵੀ ਹੁੰਦੀ ਆ ਤਾਂ ਉਹਦੇ ਪਿੱਛੇ ਕਾਫੀ ਮਤਲਬ ਉਹਨਾਂ ਦੇ ਐਫਰਟਸ ਹੁੰਦੇ ਆ, ਮਿਹਨਤ ਹੁੰਦੀ ਆ, ਸਾਲ ਸਾਲ ਲੱਗ ਜਾਂਦਾ, 2-2 ਸਾਲ ਲੱਗ ਜਾਂਦੇ ਫਿਲਮਾਂ ਬਣਾਉਣ ਨੂੰ। ਤੇ ਇੱਦਾਂ ਹੀ ਸਾਨੂੰ ਵੀ ਮਤਲਬ ਅਗਰ ਕੋਈ ਗਾਣਾ ਅਸੀਂ ਅੱਗੇ ਹੁਣ ਮਤਲਬ ਪੇਸ਼ ਕਰਾਂਗੇ ਜਾਂ ਲਾਂਚ ਕਰਾਂਗੇ ਤਾਂ ਉਹਨੂੰ ਵੀ ਥੋੜ੍ਹਾ ਲੱਗੂਗਾ ਟਾਈਮ। ਤੇ ਅਗਲਾ ਗਾਣਾ ਸਾਡੇ ਭਾਜੀ ਲਿਖਣਗੇ, ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ thank you ਕਿ ਇਹ ਮੈਨੂੰ ਗਾਣਾ ਲਿਖ ਕੇ ਦੇਣਗੇ। ਬਾਕੀ ਚਲੋ ਭਾਜੀ ਕਹਿ ਰਹੇ ਕਿ ਹਾਂ ਵੀ ਡਾਰਵਿਨ ਜੀ ਨੇ ਮੌਕਾ ਦਿੱਤਾ, ਮੈਂ ਮੌਕਾ ਦਿੱਤਾ, ਇਹ ਮੌਕਾ ਦਿਵਾਉਣ ਵਾਲੇ ਸਾਡੇ ਵਾਹਿਗੁਰੂ ਜੀ ਆ। ਮੈਂ ਤਾਂ ਸਿਰਫ ਇੱਕ ਜ਼ਰੀਆ ਬਣਿਆ ਵਾ, ਕਿਉਂਕਿ ਜੋ ਵੀ ਮੈਂ ਅੱਜ ਇੱਥੇ ਹੈਗਾ, ਇਸ ਮੁਕਾਮ 'ਤੇ ਹੈਗਾ, ਆਪਣੇ ਮਾਂ ਪਿਓ ਦੇ ਆਸ਼ੀਰਵਾਦ ਦੇ ਨਾਲ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ। ਤੇ ਬਾਕੀ ਇੱਕ ਵਾਰ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਆਪਣਾ ਬਰਾਊਨ ਸ਼ੇਡ ਆਈ Song ਆ, ਮੈਂ ਆਪਣੀ ਸਾਰੀ ਟੀਮ ਮੈਂਬਰ ਦਾ ਬਹੁਤ ਜ਼ਿਆਦਾ thank you ਕਹਿਣਾ ਚਾਹੁੰਦਾ। ਤੇ ਇਹਨਾਂ ਦੇ ਜਿਹੜੇ ਰਾਈਟਰ ਨੇ, ਪਹਿਲਾਂ ਮੇਰੇ ਪਾਪਾ ਜੀ ਨੇ ਇਹ Song ਲਿਖਿਆ ਤੇ ਉਸ ਤੋਂ ਬਾਅਦ ਇਹਨੂੰ ਮੋਡੀਫਾਈ ਕੀਤਾ ਸਾਡੇ ਭਾਜੀ ਹੈਗੇ ਨੇ ਦੁਬਈ ਤੋਂ ਮਹਿੰਦਰ ਜਲੰਧਰੀ ਜੀ, ਤੇ ਉਹਨਾਂ ਦਾ ਮੈਂ ਬੜਾ ਜ਼ਿਆਦਾ thanks ਕਰਨਾ ਚਾਹੂੰਗਾ। ਤੇ ਜਿੰਨੀ ਵੀ ਸਾਰੀ ਟੀਮ ਮੈਂਬਰ ਉਹਨਾਂ ਦਾ ਬਹੁਤ ਜ਼ਿਆਦਾ thanks ਕਰਨਾ ਚਾਹੂੰਗਾ। ਤੇ ਜਿੰਨੀ ਵੀ ਆਡੀਅੰਸ ਆ ਤੇ ਸਾਰੇ ਅੱਗੇ ਮੇਰੀ ਰਿਕੁਐਸਟ ਆ ਕਿ ਤੁਸੀਂ ਸਾਡੀ ਟੀਮ ਨੂੰ ਖੂਬ ਸਾਰਾ ਪਿਆਰ ਦਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਬਾਕੀ ਅੱਗੇ ਦਾ
ਬਹੁਤ ਜਿਹੜੇ ਹੈਗੇ ਨੇ ਵਧੀਆ ਕਲਾਕਾਰ, ਵਧੀਆ ਆਵਾਜ਼ ਦੇ ਮਾਲਕ ਨੇ, ਵਧੀਆ ਜਿਹੜਾ ਦਰਸ਼ਕਾਂ ਵੱਲੋਂ ਹੁੰਗਾਰਾ ਦਿੱਤਾ ਜਾ ਰਿਹਾ, ਆਸ ਵੀ ਲੈ ਕੇ ਚੱਲੇ ਨੇ ਵੀ ਇਹ ਤੋਂ ਵੱਧ ਚੜ੍ਹ ਕੇ ਹੁੰਗਾਰਾ ਮਿਲੂਗਾ। ਗੱਲ ਕਰਾਂਗੇ ਦਰਦ ਹਸੀਬ ਨਾਲ, ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਪਰ ਮੈਂ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਬਹੁਤ 40-50 ਚੈਨਲਾਂ 'ਤੇ ਵੀ ਇੰਟਰਵਿਊ ਦਿੱਤੀ ਹੈ, ਕਦੇ ਮੈंने ਆਪਣੇ ਹਾਲਾਤ ਕਦੇ ਸਾਹਮਣੇ ਨਹੀਂ ਕੀਤੇ ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਜਾਂ ਕਿਸੇ ਨੂੰ ਵੀ ਇਹ ਨਾ ਲੱਗੇ ਵੀ ਇਹ ਆਪਣਾ ਹਾਲਾਤ ਦੱਸਣਾ ਚਾਹੁੰਦਾ। ਲੇਕਿਨ ਮੈਂ ਚਾਹੁੰਦਾ ਵੀ ਮੈंने ਬਹੁਤ ਮਿਹਨਤ ਕੀਤੀ ਹੈ, 20 ਸਾਲ ਮਿਹਨਤ ਕੀਤੀ ਹੈ, ਜਿਹਦੇ ਕਰਕੇ ਮੈਂ ਬਿਲਕੁਲ ਜ਼ੀਰੋ ਹੋ ਗਿਆ ਸੀ। ਲੇਕਿਨ Diljit Dosanjh ਜੀ ਨੇ ਗਾਣਾ ਗਾਇਆ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਉਹਦੇ ਨਾਲ ਮੈਨੂੰ ਮਤਲਬ ਹੌਸਲਾ ਮਿਲਿਆ। ਅਤੇ ਹੁਣ ਬਸ ਇਹ ਮੇਰੀ ਖੁਆਇਸ਼ ਜ਼ਰੂਰ ਪਲੀਜ਼ ਧਿਆਨ ਰੱਖਿਓ, ਵੈਰੀ ਵੈਰੀ ਰਿਕੁਐਸਟ ਹੈ ਵੀ ਅਗਰ ਇਹਨਾਂ ਨੂੰ ਮੌਕਾ ਮਿਲ ਜਾਵੇ, ਇਸ ਕਾਬਲ ਸਮਝਿਆ ਤਾਂ ਮੈਂ ਤੁਹਾਡਾ ਬੜਾ ਧੰਨਵਾਦੀ ਹੋਊਂਗਾ। ਜੇ ਤੁਹਾਨੇ ਥਾਪੀ ਦਿੱਤੀ ਹੈ ਤਾਂ ਪਲੀਜ਼ ਇਹਦੀ ਖੁਆਇਸ਼ ਹੈ ਵੀ ਅੱਗੇ ਤੱਕ ਤੁਸੀਂ ਜ਼ਰੂਰ ਲੈ ਕੇ ਜਾਓ।
ਸਾਡਾ ਅੱਜ ਦੀ ਜਿਹੜੀ ਹੈਗੀ ਆ ਵਿਸ਼ੇਸ਼ ਇੰਟਰਵਿਊ ਕਰਨ ਦਾ ਮਕਸਦ ਇਹ ਸੀਗਾ, ਇੱਕ ਤਾਂ ਨਵਾਂ Song ਇਹਨਾਂ ਦਾ ਜਿਹੜਾ ਆ ਉਹ, ਦੂਸਰਾ ਇੱਕ ਕਹਿ ਲਓ ਪਰਿਵਾਰ ਜਿਹੜਾ ਹੈਗਾ ਬਹੁਤ ਜ਼ੀਰੋ ਲੈਵਲ ਤੋਂ ਉੱਠਦਾ ਪਰਿਵਾਰ, ਗਰੀਬੀ ਬਹੁਤ ਦੇਖ ਰਿਹਾ, ਹਲੇ ਆਸ ਲੈ ਕੇ ਚੱਲਿਆ ਵੀ ਅਸੀਂ ਜਿਹੜਾ ਹੈਗਾ ਸਾਡਾ ਵਧੀਆ ਮੁਕਾਮ ਤੇ ਪਹੁੰਚਾਂਗੇ ਤਾਂ ਅਸੀਂ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਾਂਗੇ, ਸਾਡੇ ਬੱਚੇ ਨੂੰ ਜਿਹੜਾ ਹੈਗਾ Diljit Dosanjh ਆਪਣੇ ਕਿਸੇ ਨਾ ਕਿਸੇ Song 'ਚ ਕੰਮ ਦੇਣਗੇ ਤਾਂ ਕਿ ਇਹ ਬੱਚਾ ਜਿਹੜਾ ਹੈਗਾ ਕੱਲ੍ਹ ਦਾ ਸਟਾਰ ਬਣ ਸਕੇ। ਕੋਸ਼ਿਸ਼ਾਂ ਨੇ ਪਹਿਲੀ ਕੋਸ਼ਿਸ਼ ਕੀਤੀ ਆ, ਵਧੀਆ ਕੋਸ਼ਿਸ਼ ਕੀਤੀ ਆ, ਆਸ ਰੱਖਦੇ ਅੱਗੇ ਵਾਸਤੇ ਜਿਹੜੀਆਂ ਅਜਿਹੀਆਂ ਕੋਸ਼ਿਸ਼ਾਂ ਕਰਦੇ ਰਹਿਣਗੇ, ਵਧੀਆ Song ਦੇ ਵਿੱਚ ਕੰਮ ਕਰਕੇ ਪਰਿਵਾਰ ਦਾ ਤੇ ਆਪਣੇ ਸ਼ਹਿਰ ਦਾ ਨਾਂ ਉੱਚਾ ਕਰਨਗੇ। On Air ਲਈ ਮੈਂ ਸਰਬਜੀਤ ਸਿੰਘ ਟੋਲਾ, ਕੈਮਰਾ ਪਰਸਨ ਹਰਸ਼ਦੀਪ ਦੇ ਨਾਲ।